ਅਫਸੋਸ ਜ਼ਰੂਰ ਹੈ, ਤਿੰਨ ਕਰੋੜ ਦੀ ਆਬਾਦੀ ਦੇ ਵਿੱਚੋਂ ਹਲੇ ਤਿੰਨ ਲੱਖ ਹੀ ਆਏ ਨੇ। ਜਿਹੜੇ ਘਰਾਂ 'ਚ ਬੈਠੇ ਆ, ਕੀ ਸੋਚ ਕੇ ਬੈਠੇ ਆ ਯਾਰ? ਆਹ ਦੇਖੋ ਜੀ, ਅਸੀਂ ਇੱਥੋਂ ਜਿੱਤ ਕੇ ਜਾਵਾਂਗੇ ਨਾ ਤਾਂ ਸਾਡਾ ਮਨੋਬਲ ਅਸਮਾਨ ਨੂੰ ਛੂਹੂਗਾ। ਤੇ ਜਿਹੜੇ ਹੋਰ ਹੱਕਾਂ ਦੀ ਗੱਲ ਕਰਦੇ ਹਾਂ ਅਸੀਂ ਪੰਜਾਬ ਦਿਆਂ ਦੀ, ਅਸੀਂ ਉਹਨਾਂ ਲਈ ਵੀ ਦੁੱਗਣੇ ਚੌਗਣੇ ਹੋ ਕੇ ਲੜਾਂਗੇ। ਇੱਥੋਂ ਇੱਕ ਗਲਤੀ ਸਾਨੂੰ ਹਰਾ ਕੇ ਮੁੜਦੇ ਆ ਤਾਂ ਚਾਲੀ ਸਾਲ, ਤੀਹ ਸਾਲ ਅਸੀਂ ਉੱਠਣਾ ਨਹੀਂ, ਕਿਉਂਕਿ ਇੱਕੋ ਹੀ ਨਿਰਾਸ਼ਤਾ ਸਾਰਿਆਂ ਜਾਣੀ ਆ ਵੀ ਆਹ ਦੇਖੋ ਯਾਰ, ਦਿੱਲੀ ਵੀ ਘੇਰ ਲਈ ਸੀ, ਸਾਰੇ ਟੱਪ ਗਏ ਸੀਗੇ ਬਾਰਡਰ ਬੂਡਰ, ਪਰ ਉੱਥੋਂ ਕੀ ਹਾਸਲ ਹੋਇਆ? ਹੁਣ ਇਹ ਇਕੱਲੇ ਇਕੱਲੇ ਇਨਸਾਨ ਤੇ ਨਿਰਭਰ ਕਰਦਾ। ਮੇਰਾ ਵੀਰ ਆਓ, ਜਿਹੜੇ ਪੰਜਾਬ 'ਚ ਹਲੇ ਵੀ ਬੈਠੇ ਯੱਕਾਂ ਤੱਕਾਂ ਕਰੀ ਜਾਂਦੇ ਆ, ਸਲਾਹਾਂ ਕਰੀ ਜਾਂਦੇ ਆ, ਆ ਜਾਓ ਮੇਰਾ ਵੀਰ। ਤੁਹਾਡੇ ਨਾਲ ਦੇ ਭਰਾ, ਪਿੰਡਾਂ ਵਾਲੇ ਸਾਥੀ, ਬਾਹਰਲੇ ਸੱਜਣ ਕਹਿੰਦੇ ਆ ਬਾਈ ਫੰਡ ਭੇਜਣਾ, ਉਹਨਾਂ ਨੂੰ ਇੱਕੋ ਹੀ ਬੇਨਤੀ ਕੀਤੀ ਸੀ ਕਿ ਬਾਈ ਫੰਡ ਜੇ ਭੇਜਣਾ ਆਪਣੇ ਪਿੰਡਾਂ 'ਚ ਭੇਜੋ, ਆਪਣੇ ਪਿੰਡਾਂ 'ਚ ਕਹੋ ਵੀ ਆਹ ਚੱਕੋ ਟਰਾਲੀ ਟਰੈਕਟਰ, ਅਸੀਂ ਤੇਲ ਪਾਉਣੇ, ਜਾਓ ਦਿੱਲੀ। ਇਹ ਹੋਣਾ ਚਾਹੀਦਾ। ਬਹੁਤ ਬਹੁਤ ਭਰਾਵਾਂ ਦੇ ਜਿਹੜੇ ਸਾਡੇ ਅਨੁਸੂਚਿਤ ਜਾਤੀ ਦੇ ਲੋਕ ਨੇ, ਉਹਨਾਂ ਦੇ ਵੀ ਸੁਨੇਹੇ ਆਏ ਆ। ਜਦੋਂ ਵੀ ਕੋਈ ਗੋਦੀ ਮੀਡੀਆ ਦਾ ਪੱਤਰਕਾਰ ਆਉਂਦਾ, ਉਹਨੂੰ ਠੋਕ ਕੇ ਸਵਾਲਾਂ ਦੇ ਜਵਾਬ ਦਿਓ, ਠੋਕ ਕੇ ਸਵਾਲ ਪੁੱਛੋ। ਐ ਲੋਟ ਨਿਰੰਤਰ ਕਰਕੇ ਤੋਰੋਗੇ, ਤੁਹਾਡੀ ਗੱਲ ਜਾਊਗੀ ਦਿੱਲੀ ਤੱਕ ਕੀ ਪੂਰੀ ਦੁਨੀਆ ਜਾਊਗੀ। ਧੰਨਵਾਦ ਪੂਰੀ ਦੁਨੀਆ ਦੇ ਲੋਕਾਂ ਦਾ। ਕੈਨੇਡਾ, ਅਮਰੀਕਾ 'ਚ ਬਹੁਤ ਵੱਡੇ ਪ੍ਰਦਰਸ਼ਨ ਹੋ ਰਹੇ ਨੇ, ਹੋਰ ਕਈ ਦੇਸ਼ਾਂ ਦੇ ਵਿੱਚ ਸਾਡੇ ਲੋਕ ਨੇ ਜਿਹੜੇ ਸੰਘਰਸ਼ਾਂ ਦੇ ਰਾਹ ਪਏ ਹੋਏ ਨੇ। ਰੋਜ਼ ਰੋਸ ਮਾਰਚ ਟਰਾਲਿਆਂ ਰਾਹੀਂ, ਆਪਣੀਆਂ ਗੱਡੀਆਂ ਰਾਹੀਂ ਭਾਰਤੀ ਐਮਬੈਸੀ ਦੇ ਮੂਹਰੇ ਹੀ ਪ੍ਰਦਰਸ਼ਨ ਹੋ ਰਹੇ ਨੇ। ਅੱਜ ਹਰ ਇੱਕ, ਮੈਂ ਕਹਿੰਦਾ ਪੰਜਾਬੀ, ਹਰਿਆਣਵੀ, ਯੂਪੀ ਵਾਲੇ, ਮਹਾਰਾਸ਼ਟਰ ਵਾਲੇ, ਰਾਜਸਥਾਨ ਵਾਲੇ, ਹਰ ਬੰਦਾ ਝੋਕੀ ਬੈਠਾ।